ਸਿੱਖਾਂ ਨੇ ਭਾਰਤ ਦੀ ਆਜ਼ਾਦੀ ਵਿੱਚ ਨਾ ਕੇਵਲ ਆਪਣੀਆਂ ਜਾਨਾਂ ਦੀ ਕੁਰਬਾਨੀ ਦਿੱਤੀ, ਬਲਕਿ ਉਹਨਾਂ ਦੀ ਬਹਾਦਰੀ, ਸਮਰਪਣ ਤੇ ਕੌਮੀ ਜਜ਼ਬੇ ਨੇ ਆਜ਼ਾਦੀ ਦੀ ਲਹਿਰ ਨੂੰ ਨਵੀਂ ਦਿਸ਼ਾ ਦਿੱਤੀ। ਹੋਰ ਕੁਝ ਮਹੱਤਵਪੂਰਨ ਯੋਗਦਾਨ ਇਹਨਾਂ ਤਰੀਕਿਆਂ ਰਾਹੀਂ ਵੀ ਦੇਖਣ ਨੂੰ ਮਿਲਦੇ ਹਨ। 9. ਕਾਲਾ ਪਾਣੀ ਦੀ ਸਜ਼ਾ, ਸੈਲੂਲਰ ਜੇਲ੍ਹ। ਕਈ ਸਿੱਖਾਂ ਨੇ ਕਾਲਾ ਪਾਣੀ ਵਾਂਗ ਖੂਨੀ ਜੇਲ੍ਹਾਂ ਵਿੱਚ ਔਖੀਆਂ ਸੌਖੀਆਂ ਸਜ਼ਾਵਾਂ ਭੁਗਤੀਆਂ। ਬਾਬੂ ਹੀਰਾ ਸਿੰਘ, ਮਾਸਟਰ ਕਰਤਾਰ ਸਿੰਘ, ਬਾਬਾ ਪ੍ਰੀਤਮ ਸਿੰਘ ਵਰਗੇ ਸਿੱਖ ਆਜ਼ਾਦੀ ਦੌਰਾਨ ਅਣਗਿਣਤ ਯਾਤਨਾਵਾਂ ਦੇ ਸ਼ਿਕਾਰ ਹੋਏ। 10. ਬਾਬਾ ਕੁੰਗ ਸਿੰਘ ਅਤੇ ਬਾਬਾ ਸੁੰਦਰ ਸਿੰਘ। ਇਹ ਸਿੱਖ ਯੋਧੇ 1857 ਦੀ ਪਹਿਲੀ ਆਜ਼ਾਦੀ ਲਹਿਰ ਵਿੱਚ ਸ਼ਾਮਲ ਹੋਣ ਵਾਲੇ ਸਿੰਘਾਂ ਵਿੱਚੋਂ ਸਨ। ਇਹਨਾਂ ਨੇ ਭਾਰਤੀ ਸਿਪਾਹੀਆਂ ਨਾਲ ਮਿਲ ਕੇ ਬ੍ਰਿਟਿਸ਼ ਹਕੂਮਤ ਖਿਲਾਫ ਬਗਾਵਤ ਚਲਾਈ। 11. ਸਰਹੰਦ ਜੇਲ੍ਹ 'ਚ ਸ਼ਹੀਦੀ। ਬਾਬਾ ਰਣਧੀਰ ਸਿੰਘ ਨੇ ਬ੍ਰਿਟਿਸ਼ ਰਾਜ ਵਿਰੁੱਧ ਗਦਰ ਲਹਿਰ ਦਾ ਹਿੱਸਾ ਬਣ ਕੇ ਆਪਣੀ ਜ਼ਿੰਦਗੀ ਦੇ ਕਿੱਲੇ ਕਦਨ ਸਹੇ। ਉਹਨਾਂ ਨੇ ਆਪਣੀ ਅੜਿੱਕ ਅਤੇ ਨੀਤੀ ਤੇ ਟਿਕੇ ਰਹਿੰਦੇ ਹੋਏ ਆਜ਼ਾਦੀ ਲਈ ਬੇਮਿਸਾਲ ਯੋਗਦਾਨ ਪਾਇਆ। 12. ਨਮਕ ਸਤਿਆਗ੍ਰਹਿ 1930। ਮਹਿਲਾਵਾਂ ਸਣੇ ਸਿੱਖ ਭਾਈਚਾਰੇ ਨੇ ਵੀ ਨਮਕ ਸਤਿਆਗ੍ਰਹਿ 'ਚ ਭਰਪੂਰ ਹਿੱਸਾ ਲਿਆ। ਸਿੱਖ ਮਹਿਲਾਵਾਂ ਨੇ ਆਜ਼ਾਦੀ ਦੀ ਲਹਿਰ ਵਿੱਚ ਆਪਣੀਆਂ ਸੰਭਾਵਨਾਵਾਂ ਨਿਭਾਈਆਂ। 13. ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰੇਰਨਾ। ਗੁਰੂ ਗੋਬਿੰਦ ਸਿੰਘ ਜੀ ਦੀ ਸ਼ੂਰਵੀਰਤਾ ਅਤੇ ਸਿੱਖੀ ਦਾ ਦੱਸਿਆ ਸਰਬੱਤ ਦਾ ਭਲਾ, ਸਭ ਦੀ ਭਲਾਈ ਦਾ ਮੂਲ ਮੰਤਰ ਸਿੱਖਾਂ ਦੀ ਹਿੰਮਤ ਦਾ ਆਧਾਰ ਰਿਹਾ। ਇਹੀ ਆਤਮਕ ਤਾਕਤ ਆਜ਼ਾਦੀ ਦੀ ਲਹਿਰ ਵਿੱਚ ਸਿੱਖਾਂ ਲਈ ਮਜ਼ਬੂਤ ਆਧਾਰ ਬਣੀ। 14. ਸ਼ਹੀਦੀ ਕੀਰਤਨ ਮੰਡਲ। ਮਾਸਟਰ ਤਾਰਾ ਸਿੰਘ ਨੇ ਗੁਰਦੁਆਰਾ ਸੁਧਾਰ ਲਹਿਰ ਦੀ ਅਗਵਾਈ ਕਰਕੇ ਗੁਰੂ ਘਰਾਂ ਨੂੰ ਬ੍ਰਿਟਿਸ਼ ਹਕੂਮਤ ਦੇ ਕਬਜ਼ੇ ਤੋਂ ਆਜ਼ਾਦ ਕਰਵਾਇਆ। 15. ਫਿਰੰਗੀਆਂ ਵਿਰੁੱਧ ਅਸਹਿਯੋਗ ਅੰਦੋਲਨ। ਬਾਬਾ ਕਨ੍ਹਈਆ ਲਾਲ, ਲਾਲਾ ਹਰਕਿਸ਼ਨ ਲਾਲ ਅਤੇ ਹੋਰ ਸਿੱਖ ਨੇਤਾਵਾਂ ਨੇ ਮੋਹਨਦਾਸ ਕਰਮਚੰਦ ਗਾਂਧੀ ਦੇ ਸਾਥੀ ਬਣ ਕੇ ਅਸਹਿਯੋਗ ਅੰਦੋਲਨ ਵਿੱਚ ਭਾਗ ਲਿਆ। ਨਤੀਜਾ, ਸਿੱਖਾਂ ਦਾ ਆਜ਼ਾਦੀ ਵਿੱਚ ਯੋਗਦਾਨ ਅਨਮੋਲ, ਅਮਰ ਅਤੇ ਇਤਿਹਾਸਕ ਹੈ। ਸਿੱਖਾਂ ਦੀ ਬਹਾਦਰੀ, ਆਤਮ ਸਮਰਪਣ ਅਤੇ ਬਲੀਦਾਨ ਸਾਨੂੰ ਹਮੇਸ਼ਾ ਆਜ਼ਾਦੀ ਦੀ ਕੀਮਤ। ਸਿੱਖਾਂ ਨੇ ਭਾਰਤ ਦੀ ਆਜ਼ਾਦੀ ਵਿੱਚ ਨਾ ਕੇਵਲ ਆਪਣੀਆਂ ਜਾਨਾਂ ਦੀ ਕੁਰਬਾਨੀ ਦਿੱਤੀ, ਬਲਕਿ ਉਹਨਾਂ ਦੀ ਬਹਾਦਰੀ, ਸਮਰਪਣ ਤੇ ਕੌਮੀ ਜਜ਼ਬੇ ਨੇ ਆਜ਼ਾਦੀ ਦੀ ਲਹਿਰ ਨੂੰ ਨਵੀਂ ਦਿਸ਼ਾ ਦਿੱਤੀ। ਹੋਰ ਕੁਝ ਮਹੱਤਵਪੂਰਨ ਯੋਗਦਾਨ ਇਹਨਾਂ ਤਰੀਕਿਆਂ ਰਾਹੀਂ ਵੀ ਦੇਖਣ ਨੂੰ ਮਿਲਦੇ ਹਨ। 9. ਕਾਲਾ ਪਾਣੀ ਦੀ ਸਜ਼ਾ, ਸੈਲੂਲਰ ਜੇਲ੍ਹ। ਕਈ ਸਿੱਖਾਂ ਨੇ ਕਾਲਾ ਪਾਣੀ ਵਾਂਗ ਖੂਨੀ ਜੇਲ੍ਹਾਂ ਵਿੱਚ ਔਖੀਆਂ ਸੌਖੀਆਂ ਸਜ਼ਾਵਾਂ ਭੁਗਤੀਆਂ। ਬਾਬੂ ਹੀਰਾ ਸਿੰਘ, ਮਾਸਟਰ ਕਰਤਾਰ ਸਿੰਘ, ਬਾਬਾ ਪ੍ਰੀਤਮ ਸਿੰਘ ਵਰਗੇ ਸਿੱਖ ਆਜ਼ਾਦੀ ਦੌਰਾਨ ਅਣਗਿਣਤ ਯਾਤਨਾਵਾਂ ਦੇ ਸ਼ਿਕਾਰ ਹੋਏ। 10. ਬਾਬਾ ਕੁੰਗ ਸਿੰਘ ਅਤੇ ਬਾਬਾ ਸੁੰਦਰ ਸਿੰਘ। ਇਹ ਸਿੱਖ ਯੋਧੇ 1857 ਦੀ ਪਹਿਲੀ ਆਜ਼ਾਦੀ ਲਹਿਰ ਵਿੱਚ ਸ਼ਾਮਲ ਹੋਣ ਵਾਲੇ ਸਿੰਘਾਂ ਵਿੱਚੋਂ ਸਨ। ਇਹਨਾਂ ਨੇ ਭਾਰਤੀ ਸਿਪਾਹੀਆਂ ਨਾਲ ਮਿਲ ਕੇ ਬ੍ਰਿਟਿਸ਼ ਹਕੂਮਤ ਖਿਲਾਫ ਬਗਾਵਤ।